ਕਿਸੇ ਵੀ ਤਰੀਕੇ ਨਾਲ ਜਿਹੜੇ ਨਸ਼ੇ ਦੇ ਸਮਗਲਰ ਹੈਗੇ, ਉਹਨੂੰ ਕਿਸੇ ਅ, ਪੂਰੇ ਤਰੀਕੇ ਨਾਲ ਕਾਬੂ ਕੀਤਾ ਜਾਵੇ, ਕੋਈ ਉਹਨਾਂ ਨੂੰ ਮੌਕਾ ਨਾ ਦਿੱਤਾ ਜਾਵੇ ਕਿ ਉਹ ਸਮਾਜ ਨੂੰ ਬਰਬਾਦ ਕਰਨ ਵਾਲੇ ਕੋਈ ਉਪਰਾਲੇ ਕਰ ਰਹੇ ਹੋਣ। ਇਸ ਕਰਕੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਇਹਦੇ ਵਿੱਚ ਸਾਡਾ ਇੱਕ ਉਪਰਾਲਾ ਹੈਗਾ ਕਿ ਆਪਾਂ ਕਾਰਡਨ ਕਰਦੇ ਹੈਗੇ ਏਰੀਏ ਨੂੰ, ਉਹ ਤੋਂ ਬਾਅਦ ਉਹਨੂੰ ਸਰਚ ਕਰਦੇ ਹੈਗੇ ਤੇ ਸਰਚ ਕਰਨ ਤੋਂ ਬਾਅਦ ਜਿਹੜੇ ਹੌਟ ਸਪੌਟ ਸਾਡੇ ਵੱਲੋਂ ਆਇਡੈਂਟੀਫਾਈਡ ਹੈਗੇ ਉਹ ਜਾਂ ਜਿਹੜੇ ਕ੍ਰਿਮੀਨਲ ਜਿਹਨੂੰ ਆਪਾਂ ਆਇਡੈਂਟੀਫਾਈ ਕੀਤਾ ਹੋਇਆ, ਜਿਹੜੇ ਰੈਗੂਲਰ ਆਫੈਂਡਰ ਹੈਗੇ ਨੇ, ਫ੍ਰੀਕੁਐਂਟ ਆਫੈਂਡਰ ਨੇ, ਉਹਨਾਂ ਦੇ ਖਿਲਾਫ ਆਪਾਂ ਕਾਰਵਾਈ ਕਰ ਰਹੇ ਹੈਗੇ, ਉਹਨਾਂ ਨੂੰ ਸਰਚ ਕਰਦੇ ਹੈਗੇ। ਤੇ ਇਸ ਸੰਬੰਧ ਵਿੱਚ ਅੱਜ ਇੱਥੇ ਤਿੰਨ ਜ਼ੋਨ ਵਿੱਚ ਵੰਡ ਕੇ ਅ, ਅੰਮ੍ਰਿਤਸਰ ਦੇ ਜਿਹੜੇ ਹੌਟ ਸਪੌਟ ਆਪਾਂ ਜਿਹਨੂੰ ਆਇਡੈਂਟੀਫਾਈ ਕੀਤਾ ਹੋਇਆ ਕਿ ਅ, ਸਾਨੂੰ ਸ਼ੱਕ ਹੈਗਾ ਕਿ ਉੱਥੇ ਇਹ ਐਕਟੀਵਿਟੀ ਹੋ ਸਕਦੀ ਹੈ, ਉਹਦੇ ਵਿੱਚ ਸਤਾਰਾਂ ਪੁਲਿਸ ਥਾਣਿਆਂ ਵਿੱਚ ਇਹ ਅ, ਪੱਚੀ ਮੁਹੱਲੇ ਹੈਗੇ ਨੇ, ਬਸਤੀਆਂ, ਜਿਹਦੇ ਵਿੱਚ ਸਾਡੇ ਵੱਲੋਂ ਇਹ ਅੱਜ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ।
ਸਰ, ਲਗਾਤਾਰ ਪਾਕਿਸਤਾਨ ਤੋਂ ਡਰੋਨ ਆ ਰਹੇ, ਹੈਰੋਇਨ ਆ ਰਹੀ ਹੈ, ਸਰ, ਇਹਦੀ ਰੋਕਥਾਮ ਵਾਸਤੇ ਕੀ ਕੀਤਾ ਜਾ ਰਿਹਾ?
ਇਹਦੇ ਲਈ ਲਗਾਤਾਰ ਸਾਡੇ ਵੱਲੋਂ ਨਿਗਰਾਨੀ ਕੀਤੀ ਜਾ ਰਹੀ ਹੈਗੀ। ਬੀਐਸਐਫ ਤੇ ਸਾਡੇ ਵੱਲੋਂ ਕੋਆਰਡੀਨੇਟਡ ਐਫਰਟ ਹੈ। ਆਪਾਂ ਤਕਰੀਬਨ ਬਾਰਡਰ ਤੋਂ ਲੈ ਕੇ ਦਸ ਕਿਲੋਮੀਟਰ ਅੰਦਰ ਤੱਕ ਜਿਹੜੇ ਏਰੀਆ ਹੈਗੇ, ਉਹਨੂੰ ਆਇਡੈਂਟੀਫਾਈ ਕੀਤਾ ਹੋਇਆ। ਉਹਦੇ ਵਿੱਚ ਸਾਡੇ ਜਿਹੜੇ ਹੈਗੇ ਵਿਲੇਜ ਦੀ ਅ, ਜ- ਜਿਹੜੀ ਕਮੇਟੀ ਹੈਗੀਆਂ, ਉਹਨਾਂ ਨਾਲ ਸਾਡਾ ਕੋਆਰਡੀਨੇਸ਼ਨ ਹੈਗਾ ਤਾਂ ਕਿ ਜੇ ਅਗਰ ਕੋਈ ਵੀ ਅ, ਸੰਦਿਗਧ ਗਤੀਵਿਧੀ ਉੱਥੇ ਦੇਖੀ ਜਾਵੇ ਤੇ ਆਪਾਂ ਇਮੀਡੀਏਟਲੀ ਐਕਸ਼ਨ ਵਿੱਚ ਆ ਜਾਣੇ ਹੈਗੇ। ਸਾਡੇ ਵੱਲੋਂ ਬਹੁਤ ਵੱਡੀ ਤਾਦਾਦ ਵਿੱਚ ਡਰੋਨ ਮਾਰ ਗਿਰਾਏ ਗਏ ਨੇ ਤੇ ਵੱਡੀ ਤਾਦਾਦ ਵਿੱਚ ਰਿਕਵਰੀ ਕੀਤੀ ਗਈ ਹੈ ਹੈਰੋਇਨ ਦੀ।
ਸਰ, ਹੁਣ ਤੱਕ ਕਿੰਨੇ ਤਸਕਰ ਫੜੇ ਗਏ ਜੀ? ਕਿੰਨੇ ਕਿਲੋ ਹੈਰੋਇਨ ਫੜੀ ਗਈ ਹੈ ਹੁਣ ਇਸ ਸਾਲ ਦੇ ਵਿੱਚ?
ਦੇਖੋ, ਇਹਦਾ ਡਾਟਾ ਮੇਰੇ ਕੋਲ ਇਸ ਵੇਲੇ ਤੇ ਨਹੀਂ ਹੈਗਾ, ਅਦਰਵਾਈਜ਼ ਮੇਰਾ ਖਿਆਲ ਹੈ ਤਕਰੀਬਨ ਪੰਦਰਾਂ ਹਜ਼ਾਰ ਕਰੋੜ ਅ, ਰੁਪਏ ਦੀ ਅ, ਜਿਹੜੀ ਹੈਗੀ ਹੈ ਉਹ ਹੈਰੋਇਨ ਸਾਡੇ ਵੱਲੋਂ ਜਿਹੜਾ ਇਲੈਕਸ਼ਨ ਹੈਗਾ ਉਹਦੇ ਦਰਮਿਆਨ ਸਾਡੇ ਵੱਲੋਂ ਰਿਕਵਰ ਹੋਈ ਸੀਗੀ। ਤੇ ਆਪਾਂ ਅ, ਪੂਰੀ ਰਿਕਵਰੀ ਕਰਨ ਦੇ ਅ, ਵਿੱਚ ਪੂਰੇ ਇੰਡੀਆ 'ਚ ਥਰਡ ਰੇਡ ਹੋਈ ਸੀਗੀ, ਜਿਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਉਹ ਨਸ਼ਾ ਫੜਿਆ ਗਿਆ ਸੀਗਾ।
ਸਰ, ਹੁਣ ਤੱਕ ਇੱਥੋਂ ਕਿੰਨੇ ਬੰਦੇ ਬਰਾਮਦ ਹੋਏ ਗਏ ਜਿਹਨਾਂ ਨਸ਼ਾ ਕਰਨਾ?
ਇੱਥੇ ਇਸ ਵੇਲੇ ਤੇ ਜਿਹੜਾ ਇਸ ਜਿਸ ਥਾਂ ਤੇ ਆਪਾਂ ਖੜੇ ਹੈਗੇ, ਕੋਆਰਡੀਨੇਟ ਸਰਚ ਦੇ ਦੌਰਾਨ ਤੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਦੋਂ ਇਲਾਵਾ ਦੂਜੇ ਹੋਰ ਏਰੀਆ 'ਚ ਚੱਲ ਰਿਹਾ ਹੈਗਾ। ਇਹਦਾ ਕੰਸੋਲੀਡੇਟਡ ਰਿਪੋਰਟ ਆਪਾਂ ਤੁਹਾਨੂੰ ਛੇਤੀ ਦੇ ਦੇਵਾਂਗੇ।
ਸਰ, ਬਾਰਡਰ ਏਰੀਏ ਤੇ ਕਮੇਟੀਆਂ ਬਣਾਈਆਂ ਗਈਆਂ ਸੀ, ਮੈਂਬਰ ਬਣਾਏ ਗਏ ਸੀ ਸਰ, ਉਹਦਾ ਕਿੰਨਾ ਕੁ ਸਾਨੂੰ ਮਿਲ ਰਿਹਾ ਸਰ ਅਸਰ ਉਹਦਾ?
ਸਰ ਜਿਹੜੇ ਛੋਟੇ
ਬਹੁਤ ਚੰਗਾ ਰਿਸਪਾਂਸ ਮਿਲ ਰਿਹਾ ਹੈਗਾ। ਲਗਾਤਾਰ ਆਪਾਂ ਐਫਰਟ ਕਰ ਰਹੇ ਕਿ ਉਹਨਾਂ ਨਾਲ ਸਹਿਯੋਗ ਕਰਕੇ, ਉਸ ਸਹਿਯੋਗ ਦੇ ਨਾਲ ਹੀ ਆਪਾਂ ਬਾਰਡਰ ਦੇ ਏਰੀਆ 'ਚ ਜਿਹੜਾ ਡਰੋਨ ਦੀ ਗਤੀਵਿਧੀਆਂ ਹੈਗੀਆਂ ਜਾਂ ਸਮਗਲਰਸ ਦੀ ਗਤੀਵਿਧੀਆਂ ਹੈਗੀਆਂ, ਉਹਨੂੰ ਕਾਬੂ ਕਰਨ ਲਈ ਉਪਰਾਲੇ ਕਰ ਰਹੇ ਹੈ।
ਸਰ, ਜਿੱਦਾਂ ਕਿ ਛੋਟੇ ਮਗਰਮੱਛਾਂ ਨੂੰ ਹੱਥ ਪਾਇਆ ਜਾਂਦਾ ਸਮਗਲਰ ਜਿਹੜੇ, ਸਰ ਜਿਹੜੇ ਵੱਡੇ ਆ ਉਹਨਾਂ ਨੂੰ ਹੱਥ ਨਹੀਂ ਪਾਇਆ ਜਾਂਦਾ ਉਹਦੇ ਬਾਰੇ?
ਉਹ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਕਿ ਹੁਣ ਛੋਟੇ ਵੱਡੇ ਕੋਈ ਗੱਲ ਨਹੀਂ ਹੈਗੀ। ਜਿਹੜੇ ਭਾਵੇਂ ਆਪਾਂ ਕੋਈ ਵੀ ਰਿਕਵਰੀ ਕਰੀਏ, ਉਹਦੇ ਵਿੱਚ ਆਪਾਂ ਕਨੈਕਸ਼ਨ ਜਿਹੜਾ ਹੈਗਾ ਪਿੱਛੇ ਤੋਂ ਲੈ ਕੇ ਅੱਗੇ ਤੱਕ ਇਹਨੂੰ ਸਰਚ ਕਰਦੇ ਹੈਗੇ ਤੇ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆਉਂਦੇ ਨੇ, ਉਹਨੂੰ ਆਪਾਂ ਕਾਬੂ ਕਰਦੇ। ਇਹਦੇ ਵਿੱਚ ਜ਼ੀਰੋ ਟੋਲਰੈਂਸ ਹੈ ਸਾਡੇ ਵੱਲੋਂ, ਨਸ਼ੇ ਦੇ ਮਾਮਲੇ 'ਚ ਕਿਸੇ ਨੂੰ ਕੋਈ ਪ੍ਰੋਟੈਕਸ਼ਨ ਨਹੀਂ।
ਸਰ, ਜਿੱਦਾਂ ਦੀ ਜੇ ਇਹ- ਇਹ- ਇਸ ਵਾਰ ਸਖਤਾਈ ਕੀਤੀ ਗਈ ਹੈ, ਤੁਹਾਨੂੰ ਲੱਗਦਾ ਵੀ ਇਸ ਵਾਰ ਪੂਰੀ ਨੱਥ ਪਾਈ ਜਾਏਗੀ ਨਸ਼ੇ ਦੇ ਖਿਲਾਫ?
ਸਰ ਜੇ
ਬਿਲਕੁਲ ਨੱਥ ਪਾਈ ਜਾਊਗੀ, ਆਪਾਂ ਕੰਟਰੋਲ ਕਰਾਂਗੇ ਇਹਨੂੰ ਸਮਾਜ ਦੇ ਸਹਿਯੋਗ ਨਾਲ ਵੀ, ਮਹਿਕਮੇ ਜਿਹੜੇ ਦੂਜੇ ਹੈਗੇ ਸਰਕਾਰੀ ਜਿਹੜੇ ਮਹਿਕਮੇ ਹੈਗੇ ਉਹਨਾਂ ਨਾਲ ਤਾਲਮੇਲ ਕਰਕੇ, ਜਿੱਦਾਂ ਸਿਹਤ ਵਿਭਾਗ ਹੈ, ਬਾਕੀ ਹੋਰ ਵਿਭਾਗ ਨੇ, ਉਹਨਾਂ ਨਾਲ ਤਾਲਮੇਲ ਕਰਕੇ ਆਪਾਂ ਇਹਨੂੰ ਇਹ ਹਰ ਪਾਸੋਂ ਇੱਕ ਹੋਲਿਸਟਿਕ ਅਪਰੋਚ ਅਡਾਪਟ ਕਰਕੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜਿੱਦਾਂ ਸਰ ਸੁਲਤਾਨਵਿੰਡ ਰੋਡ ਆ, ਉੱਥੇ ਲਾਈਨ ਹੈ ਸਰ, ਪਟਰੀਆਂ ਤੇ ਸ਼ਰੇਆਮ ਮਤਲਬ ਕਿ ਨਸ਼ਾ ਵੇਚਣ ਆਉਂਦੇ ਤੇ ਲਾਉਂਦੇ ਵੀ, ਉੱਥੇ ਕੀ ਕੰਟਰੋਲ ਕੀਤਾ ਸੀਗਾ ਸਰ?
ਜਿੱਥੇ ਕਿਤੇ ਵੀ ਇਨਫੋਰਮੇਸ਼ਨ ਮਿਲਦੀ, ਪੁਲਿਸ ਵੱਲੋਂ ਉੱਥੇ ਰੇਡ ਕੀਤੀ ਜਾਂਦੀ ਹੈਗੀ, ਉਹਨੂੰ ਫੜਿਆ ਜਾਂਦਾ ਹੈਗਾ। ਜੇ ਅਗਰ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਹੈਗੀ ਤੁਹਾਡੀ ਨੋਟਿਸ ਵਿੱਚ ਹੋਵੇ ਤੇ ਕੰਸਰਨ ਅਥਾਰਟੀਜ਼ ਨਾਲ ਸ਼ੇਅਰ ਕਰੋ, ਆਪਾਂ ਉਹਦੇ ਵਿੱਚ ਇਮੀਡੀਏਟਲੀ ਕਾਰਵਾਈ ਕਰਾਂਗੇ।
ਸਰ, ਪਾਕਿਸਤਾਨ ਤੋਂ ਜਿਹੜਾ ਡਰੋਨ ਰਾਹੀਂ ਨਸ਼ਾ ਹੁੰਦਾ ਹੈਗਾ, ਇਦਾਂ ਦੀ ਕੋਈ ਤਕਨੀਕ ਨਹੀਂ ਐਂਟੀ ਡਰੋਨ ਜਿਹੜਾ ਵੀ ਜਿਸ ਨਾਲ ਪਤਾ ਲੱਗ ਸਕੇ ਪਹਿਲਾਂ ਤੋਂ ਹੀ?
ਨਹੀਂ, ਲਗਾਤਾਰ ਐਫਰਟ ਹੋ ਰਿਹਾ, ਪਰ ਸਾਡਾ ਬਾਰਡਰ ਬਹੁਤ ਲੰਬਾ ਹੈ ਤੇ ਪੋਰਸ ਹੈਗਾ। ਉਹਦੇ ਵਿੱਚ ਉਹ ਡਿਵਾਈਸ ਜਿਹੜੀ ਹੈਗੀ ਆਲ ਅਲੋਂਗ ਦਾ ਬਾਰਡਰ ਡਿਪਲੋਏ ਕਰਨਾ ਜਿਹੜਾ ਹੈਗਾ ਉਹ ਸਾਡੇ ਵਿੱਚ ਅੰਡਰ ਕੰਸੀਡਰੇਸ਼ਨ ਹੈਗਾ। ਪਰ ਜਿਹੜੀ ਬੇਸਿਕਲੀ ਨਿਗਰਾਨੀ ਹੈਗੀ ਉਹ ਹਿਊਮਨ ਇੰਟੈਲੀਜੈਂਸ ਨਾਲ, ਜਿਹੜੇ ਪਿੰਡ ਦੇ ਹੈਗੇ ਬਾਰਡਰ ਏਰੀਏ 'ਚ, ਉਹਨਾਂ ਦੇ ਨਾਲ ਤਾਲਮੇਲ ਪੈਦਾ ਕਰਕੇ, ਸਮਾਜਿਕ ਸਹਿਯੋਗ ਨਾਲ ਆਪਾਂ ਜਿਹੜੇ ਨਸ਼ੇ ਦੇ ਤਸਕਰ ਹੈਗੇ ਉਹਦੇ ਤੇ ਐਂਡ ਟੂ ਐਂਡ ਜਿਹੜੀ ਹੈਗੀ ਕਾਰਵਾਈ ਕਰ ਰਹੇ।
ਇਹ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਆਲ ਓਵਰ ਪੰਜਾਬ CASO ਚੱਲ ਰਿਹਾ। ਉਹਦੇ ਪਾਰਟ ਦੇ ਵਿੱਚ ਹੀ ਇੱਥੇ ਕਮਿਸ਼ਨਰੇਟ ਦੇ ਵਿੱਚ ਜਿੱਥੇ ਵੀ ਜ਼ਿਆਦਾ ਜਿਹੜਾ ਨਸ਼ਿਆਂ ਦਾ ਜਿਹੜੀਆਂ ਬਸਤੀਆਂ ਦੇ ਵਿੱਚ ਬੋਲਬਾਲਾ ਹੈਗਾ, ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਹੇ ਨੇ ਤੇ ਉਹਦੇ ਤਹਿਤ ਹੀ ਸਾਰੀ ਇਹ ਜਿਹੜੇ ਪ੍ਰੋਗਰਾਮ ਹੋਏਗਾ।
ਸਰ, ਇਹ ਗੜ੍ਹ ਮੰਨਿਆ ਜਾਂਦਾ ਜੀ ਨਸ਼ੇ ਨੂੰ ਲੈ ਕੇ, ਨਾਲ ਨਾਲ ਹੁਣ ਚਾਲੀ ਖੂਹ ਦੇ ਅੰਦਰ ਵੀ ਗੜ੍ਹ ਗਿਣਿਆ ਜਾ ਰਿਹਾ ਜੀ ਨਸ਼ੇ ਨੂੰ ਲੈ ਕੇ, ਕਿੱਦਾਂ ਦੇਖਦੇ ਹੋ?
ਬਿਲਕੁਲ ਹੈਗਾ। ਲੋਕੀ ਜਿਹੜੇ ਐਡਿਕਟ ਨੇ ਇੱਥੋਂ ਦੇ, ਉਹਨਾਂ ਨੂੰ ਇਹ ਇਹਦੇ ਤਿੰਨ ਹੀ ਹੱਲ ਨੇ। ਇੱਕ ਤਾਂ ਐਨਫੋਰਸਮੈਂਟ ਆ ਜਿਹੜੀ ਅਸੀਂ ਕਰ ਰਹੇ ਹਾਂ, ਦੂਸਰਾ ਮੈਡੀਕਲ ਇਹਦਾ ਟਰੀਟਮੈਂਟ ਹੋਵੇ, ਤੀਸਰਾ ਸੋਸ਼ਲ ਪ੍ਰੋਬਲਮ ਹੈਗੀ ਆ। ਸੋਸ਼ਲ ਸਮਾਜ ਇਸ ਗੱਲ ਨੂੰ ਐਕਸੈਪਟ ਕਰੇ ਵੀ ਹਾਂ, they are addict ਤੇ ਉਹਨਾਂ ਦਾ ਇਲਾਜ ਕਰਾਵੇ। ਇਹ ਸਾਰੇ ਜੋ ਤਿੰਨੇ ਵਿੰਗ ਇਕੱਠੇ ਹੋ ਕੇ ਕੰਮ ਕਰਨਗੇ, ਨਸ਼ੇ ਡੈਫੀਨਿਟਲੀ can be control.